ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਆਏ ਸੀ ਜਗਰਾਉਂ ਇਲੈਕਟ੍ਰੀਕਲ ਸਟੋਰ ਰਾਜੂ ਵੀਰ ਦੇ ਸਮਾਨ ਲੈਣ, ਆਪਣੇ ਯਾਰ ਦੋਸਤ ਦੀ ਕੋਠੀ ਦਾ। ਤੇ ਆਓ ਚੱਲੀਏ ਅੰਦਰ, ਤੁਹਾਨੂੰ ਦਿਖਾਉਣੇ ਨਾਲੇ ਸਮਾਨ। ਵੀਰ ਦਾ ਬਹੁਤ ਹੀ ਜਾਇਜ਼ ਰੇਟ ਹੁੰਦਾ, ਕੰਪਨੀ ਦਾ ਸਮਾਨ ਲਓ ਨਾਲੇ। ਆ ਬੈਠਾ ਰਾਜੂ ਵੀਰ। ਬਈ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਆ ਜਾਓ।
ਜਿੱਦਾਂ ਪਹਿਲੇ ਦਿਨ ਕਿਹੜਾ ਕੈਮੀਕਲ ਆਇਆ ਉਹਦੇ?
ਹਾਂਜੀ, ਇੱਧਰ ਪ੍ਰਦੀਪ ਵੀਰ ਆਪਣਾ ਕੱਢੀ ਜਾਂਦਾ ਸਮਾਨ। ਕੀ ਹਾਲ ਆ ਪ੍ਰਦੀਪ?
ਠੀਕ ਆ, ਠੀਕ ਆ ਬਾਈ।
ਹੋਰ?
ਵਾਹ ਵਧੀਆ।
ਲਓ ਜੀ।
ਆ ਲੱਕੀ ਬਾਈ ਆਪਣਾ।
ਇਹ ਲੱਕੀ ਵੀਰ ਆ ਗਿਆ ਪਹਿਲਾਂ ਵਿੱਚ। ਕੰਪਨੀ ਦਾ ਕੱਢਿਆ ਹੋਇਆ?
ਹਾਂ ਵੀਰੇ, ਫਾਈਨ ਦੇ ਵੀਰੇ।
ਇੱਧਰ ਕੱਢੀ ਜਾਂਦਾ ਵੀਰ ਆਪਣਾ ਸਮਾਨ। ਆਜੋ ਤੁਹਾਨੂੰ ਉੱਪਰ ਚੱਲ ਕੇ ਦਿਖਾਉਨੇ ਆ। ਢੋਲਣ ਵਾਜਾਂ ਮਾਰਦਾ, ਕਹਿੰਦਾ ਮੈਨੂੰ ਲੈ ਵਿੱਚ। ਹੋਰ ਜੱਜ, ਕੀ ਹਾਲ ਆ? ਇਹ ਰਾਜੂ ਦਾ ਸਾਡਾ ਪੁਰਾਣਾ ਵਰਕਰ। ਜੱਜ, ਕਿੰਨੇ ਸਾਲ ਹੋ ਗਏ ਲੱਗੇ ਨੂੰ?
ਮੈਨੂੰ ਤਾਂ ਕਾਫੀ ਚਿਰ ਹੋ ਗਿਆ ਲੱਗੇ ਨੂੰ।
ਉੱਚੀ ਬੋਲ।
ਬੋਲ ਨਾ, ਤੇਰੀ ਬਣਾ ਦਿੰਦਾ।
ਇੱਧਰ ਢੋਲਣ ਵੀਰ, ਕੀ ਹਾਲ ਆ ਢੋਲਣ?
ਠੀਕ ਆ ਵੀਰੇ, ਵਧੀਆ।
ਦੇਖੋ ਜੀ, ਢੋਲਣ ਛੱਡ ਲਾਈਟਾਂ ਓਏ। ਲਓ ਜੀ, ਇੱਧਰ ਲੱਗੇ ਰਾਜੂ ਵੀਰ ਦੇ ਪੱਖਿਆਂ ਦੀ ਡਿਸਪਲੇ, ਇੱਧਰ ਲੱਗੀਆਂ ਅਪ ਡਾਊਨ ਲਾਈਟਾਂ ਤੇ ਉੱਪਰ ਲੱਗੇ ਝੂਮਰ। ਲਓ ਜੀ, ਦੇਖੋ ਕਰਾਂ। ਆ ਜਾਓ ਹੁਣ, ਆਪਣਾ ਸਮਾਨ ਕੱਢੀ ਜਾਂਦੇ ਆ ਤੇ
ਬਾਈ ਵੀਡੀਓ ਬਣਾਉਣਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਲੱਕੀ?
ਠੀਕ ਹੈ ਜੀ। ਹੋਰ ਬਾਈ, ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਹਾਂ ਹਾਂ, ਠੀਕ ਆ। ਆ ਦੇਖੋ ਇੱਧਰ ਕੂਲਰ ਬਾਈ ਦੇ, ਤੇ ਇੱਧਰ ਨਿਕਲੀ ਜਾਂਦਾ ਆਪਣਾ ਸਮਾਨ। ਆਹ ਦੇਖੋ, ਆਹ ਕੱਢਿਆ ਪਿਆ ਆਪਣਾ ਸਮਾਨ। ਰਾਜੂ ਇਲੈਕਟ੍ਰਿਕਲ ਸਟੋਰ ਜਗਰਾਉਂ। ਓਕੇ ਵੀਰ, ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।